ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਚੈਨਲ ਨੂੰ ਫੋਲੋ ਕਰ ਦਿਓ, ਕਮੈਂਟ ਕਰ ਦਿਓ ਤੁਸੀਂ। ਅੱਜ ਆਪਾਂ ਸੁੰਭਰਾਂਗੇ ਡੰਗਰਾਂ ਵਾਲਾ ਝਾੜੂ ਨਾਲ। ਨਹੀਂ ਸਰ ਗਿਆ, ਸਰ ਗਿਆ। ਹਾਂਜੀ, ਮੈਂ ਆਇਆ ਸੀ ਅੱਜ ਮੋਟਰ ਤੇ ਬਰਸੀਮ ਸਿੰਜਣ, ਮੋਟਰ ਚਲਾਤੀ। ਹੁਣ ਦੇਖਦੇ ਆ ਕਿੰਨਾ ਕੁ ਬਰਸੀਮ ਭਰ ਗਿਆ। ਇੱਕ ਕਿਆਰਾ ਭਰ ਗਿਆ, ਇੱਕ ਰਹਿ ਗਿਆ। ਇੱਕ ਕਿਆਰਾ ਭਰ ਗਿਆ, ਇੱਕ ਰਹਿ ਗਿਆ। ਇਸ ਕਰਕੇ ਆਪਾਂ ਦੋ ਮੋਟਰਾਂ ਚਲਾਵਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਹਾਂਜੀ, ਮੋਟਰ ਚਲਾਤੀ ਸੀਗੀ ਦੂਜੀ ਵੀ, ਕਲਿੱਪ ਨਹੀਂ ਲੈ ਸਕਿਆ, ਭੁੱਲ ਗਿਆ ਸੀਗਾ। ਹੁਣ ਮਿਲਦੇ ਹਾਂ ਆਪਾਂ ਘਰੇ ਜਾ ਕੇ।
ਹਾਂਜੀ, ਘਰੇ ਆ ਗਏ ਸੀਗੇ ਤੇ ਮੰਮੀ ਪੱਥਦੀ ਆ ਪਾਥੀਆਂ।
ਹਾਂਜੀ, ਮੰਮੀ ਨੇ ਗੋਹਾ ਪੱਥ ਲਿਆ ਸੀਗਾ ਤੇ ਕਈ ਵੀਰਾਂ ਭੈਣਾਂ ਦੇ ਕਮੈਂਟ ਆਉਂਦੇ ਆ ਕਿ ਬਲੌਗ ਛੋਟਾ ਪਾਉਂਦਾ। ਕੋਈ ਨਹੀਂ, ਵੱਡਾ ਵੀ ਪਾਵਾਂਗੇ ਹੌਲੀ ਹੌਲੀ। ਹਜੇ ਨਵੇਂ ਬਲੌਗ ਬਣਾਉਣ ਲੱਗਿਆ, ਹੌਲੀ ਹੌਲੀ ਹੱਥ ਟਿਕੂਗਾ। ਦੱਬ ਕੇ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ।